ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ ਭਾਈ? ਹੋਰ ਠੀਕ ਠਾਕ ਸਾਰੇ? ਅੱਜ ਫੇਰ ਕਰਤਾ ਸਟਾਰਟ ਆਪਣਾ ਕੰਮ, ਠੀਕ ਹੈ। ਤੇ ਅੱਜ ਦੇ ਵਲੋਗ 'ਚ ਬਸ ਸਹੀ ਆ, ਇੱਕ ਤਾਂ ਆਪਾਂ ਨੇ ਕਰਨਾ ਰੰਗ ਜੋੜਿਆਂ ਵਾਲਾ, ਠੀਕ ਹੈ। ਤੇ ਆਹ ਧਰਤਾ ਜੋੜੀ ਨੇ ਆਂਡਾ ਬਾਈ, ਠੀਕ ਹੈ। ਖਾਨਾ ਇੱਧਰ ਬਣਾ ਦੇ ਐਂ ਕਰਕੇ ਇਹ ਇੱਥੇ, ਠੀਕ ਆ। ਹੁਣ ਆਪਦੀ ਕਬੂਤਰੀ ਆਂਡੇ ਉਂਡੇ ਧਰੀ ਜਾਊ, ਠੀਕ ਆ ਬਈ। ਆਂਡਾ ਧਰਤਾ ਇੱਕ। ਲੈ ਕਬੂਤਰੀ ਮਾੜਾ ਜਿਹਾ ਇੱਧਰ ਸਿਆਣੀ ਬਣ ਕੇ ਤੂੰ ਵੀ ਸਾਡੀ ਫੋਟੋ ਬਣਾਇਆ ਕਰ। ਜਮਾਂ ਠੀਕ ਹੈ, ਠੀਕ ਆ ਬਾਬਿਓ। ਕੁਛ ਆਂਡਾ ਧਰਤਾ ਤੇ ਹਨਾ ਬਈ, ਮੈਂ ਦੇਖਣ ਲੱਗ ਰਹੀ ਸੀ, ਫਰੋਲੀ ਜਾਂਦੀ ਖੂੰਜੇ ਖਾਂਜੇ ਜੀ ਕਿੱਥੇ ਧਰਾਂ, ਮੈਂ ਧਰ ਲੂਗੀ ਕੋਈ ਨਾ, ਠੀਕ ਹੈ। ਆਹ ਕਬੂਤਰੀ ਪੂਰਾ ਇਹਦਾ ਜੋੜੇ ਨਾਲ ਤੇ ਆਹ ਕਬੂਤਰੀ ਦੇ ਕਰਨਾ ਰੰਗ, ਇਹਦਾ ਕਰਨਾ ਦੋਨੇ ਮੋਢੇ ਜਿਵੇਂ ਜੋੜਿਆਂ ਵਾਲੇ ਦੇ ਨਹੀਂ ਹੁੰਦੇ, ਠੀਕ ਹੈ। ਰੰਗ ਆਪਾਂ ਨੇ ਬਣਾਇਆ ਪਿਆ, ਜੇ ਤੁਹਾਨੂੰ ਮੈਂ ਦਿਖਾਵਾਂ, ਰੰਗ ਪਿਆ ਸੀ, ਠੀਕ ਹੈ। ਬਸ ਹੁਣ ਬਣਾਉਣੇ ਆ ਉਹ ਕੀ ਕਹਿੰਦੇ ਨੇ, ਗੁਲਾਬੀ ਰੰਗ ਆ, ਹੁਣ ਉਹ ਬਣਾਉਣੇ ਆ, ਕੀ ਕਹਿੰਦੇ ਨੇ ਆਹ ਆਪਣਾ ਡੱਕਾ ਜਿਹਾ ਰੂੰ ਲਪੇਟ ਕੇ, ਠੀਕ ਆ। ਫਿਰ ਕਰਦੇ ਮੈਂ ਲਿਆਉਣਾ ਚੱਕ ਕੇ ਕਬੂਤਰੀਆਂ। ਇਹ ਘਾਟ ਰਹਿ ਗਈ, ਜੇ ਟੁੰਡ ਹੁੰਦੀ ਨਾ ਵਧੀਆ ਸੀ। ਪਤਾ ਹੀ ਨਹੀਂ ਲੱਗਿਆ ਪਤੰਦਰ ਦੀ ਨੂੰ ਕੀ ਹੋ ਗਿਆ। ਉਹਦੇ ਵੀ ਕਰਦੇ ਰੰਗ ਜੱਚ ਕੇ। ਤੇ ਮੈਂ ਬਾਗ ਲੈ ਕੇ ਜਾਣਾ ਉੱਧਰ ਬਈ, ਜਿਹੜੇ ਜਿਹੜੇ ਇਹਦੇ ਰੰਗ ਲਾਉਣਾ। ਇੱਕ ਆਪਣੀ ਹੈਗੀ ਚਿੱਟੀਆਂ ਵਾਲੀ, ਇੱਕ ਆ ਖੱਟੀਆਂ ਵਾਲੀ, ਜਿਹੜੀ ਉਹ ਕਬੂਤਰ ਨਾਲ ਲਿਆਏ ਸੀ, ਖੱਟੀਆਂ ਦੇ ਕਬੂਤਰ ਨਾਲ ਢਿੱਲਾ ਜਿਹਾ ਹੋ ਗਿਆ ਸੀ ਉਹ, ਉਹਦੀ ਕਬੂਤਰੀ। ਕਬੂਤਰੀ ਕਿਹੜੀ ਆ ਉਹਦੀ, ਬਸ ਊਂ ਲਾਈ ਸੀ ਵੀ ਲੱਗ ਜੂ। ਮਸਤੇ ਮੁਸਤੇ ਨੇ ਉੱਥੇ ਆ ਕੇ ਗੁੜਕਣ ਲੱਗ ਗਿਆ। ਚਲੋ ਬਈ ਹੁਣ ਕਰਦੇ ਆ ਰੰਗ, ਕੋਈ ਬੰਦਾ ਹੈ ਨਹੀਂ ਹੋਰ ਬਾਬਿਓ। ਲਓ ਜੀ ਬਾਬਿਓ, ਕਬੂਤਰੀ ਦਾ ਹੋ ਗਿਆ ਸਿਰ ਜਿਹਾ ਵਧੀਆ, ਚਿੱਟੀਆਂ ਵਾਲੀ ਦਾ ਮਾੜਾ ਜਿਹਾ ਔਖਾ ਹੋ ਗਿਆ। ਦੇਖੋ ਇਹਦਾ ਸਿਰ ਜਿਹਾ ਕਰਤਾ, ਠੀਕ ਆ। ਆਉਂਦੀ ਆ ਕਿਸੇ ਪਾਸੋਂ ਘੈਂਟ। ਠੀਕ ਹੈ, ਚੱਲ ਕਬੂਤਰੀ ਚਿੱਟੀਆਂ ਵਾਲੀ ਦੇਖੋ ਆਪਣੀ। ਇਹਨੇ ਪਹਿਲਾਂ ਵੀ ਰੰਗ ਖਰਾਬ ਕਰਵਾਇਆ ਸੀ, ਹੁਣ ਵੀ ਇਹਨੇ ਰੰਗ ਖਰਾਬ ਹੀ ਕਰਵਾਇਆ।
ਠੀਕ ਆ, ਦੇਖੋ ਕਿਵੇਂ ਕਰ ਗਈ, ਹੋਰ ਇਹ ਬਣ ਗਈ ਗੁਲਾਬੀ ਜੀ। ਚਲੋ ਜੀ ਬਾਬਾ, ਇੱਕ ਘਰ ਤਾਂ ਪੱਠੀ ਦੇ ਲੈ ਦਿਖਾ ਮੂੰਹ ਕੇਰਾਂ, ਰੰਗ ਜਾਮ ਨਹੀਂ ਕਰਿਆ। ਠੀਕ ਆ, ਗੁਲਾਬੀ ਦੀ ਥਾਂ ਤੇ ਕੋਈ ਨਾ ਲਾਲ ਹੋ ਜੂ ਆਪ ਹੀ ਸੁੱਕਣ ਸਾਕਣ ਤੋਂ ਬਾਅਦ। ਠੀਕ ਆ, ਇੱਕ ਇਹਨੂੰ ਛੱਡਤੀ, ਇਹ ਵੀ ਜੋੜੀ ਜਿਹੀ ਪਾਈ ਜਾਂਦੀ ਆ, ਕੀ ਕਰੀਏ। ਲਓ ਜੀ ਬਾਬਿਓ, ਜਿਵੇਂ ਤੁਹਾਨੂੰ ਪਤਾ ਹੋ ਗਿਆ ਕਬੂਤਰਾਂ ਦਾ ਰੰਗ ਰੁੰਗ ਜਿਹਾ, ਆਪ ਹੀ ਗੁਲਾਬੀ ਗੁਲਾਬੀ ਹੋ ਜੂ। ਇਹ ਮਾੜੀ ਧੋਤੀ ਹੁਣ ਜ਼ਿਆਦਾ ਮਾੜਾ ਜਿਹਾ ਗੂੜਾ ਜਿਹਾ ਹੋ ਗਿਆ ਇਹਦੇ ਰੰਗ ਯਾਰ, ਜਾਂ ਉਹ ਰੰਗ ਹੀ ਹੋਰ ਬਣ ਗਿਆ। ਮੈਨੂੰ ਐਂ ਲੱਗਾ ਵੀ ਗੁਲਾਬੀ ਯਾਰ ਪਤਾ ਕਿਉਂ ਫਿੱਕਾ ਜਿਹਾ ਤੀ ਪਹਿਲਾਂ, ਜਿਵੇਂ ਇਹੋ ਜਿਹਾ ਗੁਲਾਬੀ ਆ ਲੱਗ ਰਿਹਾ ਕਬੂਤਰ ਦੇ। ਠੀਕ ਆ, ਮੈਨੂੰ ਐਂ ਲੱਗਿਆ। ਫਿਰ ਮੈਂ ਵਿੱਚ ਪਾਤਾ ਆਹ ਲਾਲ, ਉਹ ਜਾਮਣੀ ਜਿਹਾ ਬਣਾਤਾ ਇਹਨੇ ਭੈਣ ਦੇ ਨੇ। ਲੈ ਕਬੂਤਰੀ ਦਾ ਹੋਰ ਹੀ ਕੁਛ ਬਣ ਗਿਆ। ਚਲੋ ਆਪਾਂ ਠੀਕ ਆ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। Bye bye. ਖੜ੍ਹ ਜਾ ਇੱਕ ਮਿੰਟ, ਹਾਂ ਦਾਣੇ ਪਾ ਦਈਏ। ਇਹ ਆਹ ਦੇਖੋ ਰੰਗ ਰੁੰਗ ਜਿਹਾ ਜਮੀ ਬੇਕਾਰ ਬਣਿਆ। ਮੁੱਠੀ ਕੁ ਭਰ ਕੇ ਡੇਗ ਦੇਣਾ। ਲਓ ਓਏ ਖਾ ਲਓ, ਕਰੋ ਐਸ਼। ਚਲੋ ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ। ਵਾਲ ਵੂਲ ਜਿਹੇ ਵੀ ਹੋਰ ਹੀ ਹੋ ਜਾਂਦੇ ਨੇ ਹੁਣ ਤਾਂ। Bye bye.